ਓ ਨਵੀਂ ਮਸ਼ੀਨਰੀ, ਨਵੀਆਂ ਕਾਢਾਂ, ਨਵੀਂ ਸਕੀਮ ਬਣਾ ਲਈ, 2329 ਨੂੰ ਭੁੱਲ ਗਏ ਸਾਰੇ, PP 18 ਨਹੀਂ ਤੇ ਆਉਂਦੀ ਭਾਲੀ। 3086 ਦਾ, ਹੋ 3086 ਦਾ ਬੀਜ ਬੀਜ ਕੇ 2967 ਗਵਾ ਲਈ, ਦੋ ਡਾਈ ਤੇ ਚਾਰ ਯੂਰੀਆ, ਛੇ ਸਪਰੇਹਾਂ, ਉਹ ਛੇ ਸਪਰੇਹਾਂ ਵਾਲੀ। ਕਲਚਰ ਵਿਗੜ ਗਿਆ, ਖੇਤੀ ਵੀ ਨਸ਼ੇ ਨੇ ਖਾ ਲਈ, ਵਿਰਸਾ ਬਦਲ ਗਿਆ, ਖੇਤੀ ਵੀ ਨਸ਼ੇ ਨੇ ਖਾ ਲਈ। ਹੋ ਦੇਸੀ ਅਨਾਜ ਸੀ, ਸਿਹਤ ਖੁਰਾਕਾਂ, ਬਚਪਨ ਦਾ ਢਿੱਡ ਫੋਲਾਂ, ਪੋਨੀ ਕਮਾਦ ਦੇ ਗੰਨੇ ਚੂਪ ਕੇ ਛੋਲੇ ਭੁੰਨ ਕੇ ਖਾਧੀਆਂ। ਉਹ ਛੋਲੇ ਭੁੰਨ ਕੇ ਖਾਧੀਆਂ ਹੋਲਾਂ, ਖੱਟੀ ਮੱਕੀ ਦੇ ਚੱਬ ਕੇ ਦਾਣੇ, ਅੱਠ ਨੂੰ ਪੈਰ ਨਾ ਡੋਲਾਂ। ਦੇਸੀ ਕਣਕ ਦੀ, ਉਹ ਦੇਸੀ ਕਣਕ ਦੀ ਖਾ ਕੇ ਰੋਟੀ, ਬੋਲ ਵਾਂਗ ਸੀ ਕੋਲਾਂ। ਹੁਣ ਦੇ ਅਨਾਜ ਨਾਲ ਹੱਥ ਜੇ ਕੰਬਦੇ, ਝੱਗੇ ਦੇ ਗਦਾਮ ਮਸਾਂ, ਉਹ ਝੱਗੇ ਦੇ ਗਦਾਮ ਮਸਾਂ ਖੋਲਾਂ। ਦੁੱਧ ਤਾਂ ਸਾਡਾ ਪਾਣੀ ਬਣ ਗਿਆ, ਕਿਹੜੇ ਛੱਪੜ ਵਿੱਚ ਡੋਲਾਂ। ਬਾਂਸਾ ਸਿੰਘਾ ਜੇ ਹੱਕ, ਉਹ ਬਾਂਸਾ ਸਿੰਘਾ ਜੇ ਹੱਕ ਮਿਲ ਜੇ ਪੂਰਾ, ਲਾਲ ਝੰਡੇ ਨਾ ਤੋਲਾਂ। ਰਾਜ ਲੁਟੇਰਿਆਂ ਦਾ, ਰਿਸ਼ਵਤ ਕਰੇ ਕਲੋਲਾਂ, ਰਾਜ ਲੁਟੇਰਿਆਂ ਦਾ, ਰਿਸ਼ਵਤ ਕਰੇ ਕਲੋਲਾਂ। ਉਹ ਪਤਾ ਨਹੀਂ ਕਿੱਧਰ ਨੂੰ ਉੱਠ ਗਈ ਵੇਜੜ, ਭੋਲੀ ਰਹੀ ਨਾ ਪਿਆਜੀ, ਖੂਹ ਤੇ ਕੁੱਤੇ ਦੀ ਟਕ ਟਕ ਹਟ ਗਈ, ਵੱਗ ਛੱਡ ਗਏ ਚਾਰਨਾ। ਹੋ ਵੱਗ ਛੱਡ ਗਏ ਚਾਰਨਾ ਵਾਗੀ, ਤੱਤਾ ਠੱਠਾ ਨੂੰ ਭੁੱਲ ਗਏ ਸਾਰੇ, ਹਲ ਰਹਿ ਗਿਆ ਨਾ ਸੁਹਾਗੀ। ਕੁੱਕੜ ਫਾਰਮੀ ਕਣਕ ਵਲੈਤੀ, ਹੋ ਕੁੱਕੜ ਫਾਰਮੀ ਕਣਕ ਵਲੈਤੀ, ਖਨੀ ਕਿਸ ਭੜੂਏ ਨੇ ਸਾਜੀ, ਪੱਟ ਤੇ ਟੀਵੀ ਨੇ ਕੁਛ ਦੁਨੀਆ ਮੋਬਾਈਲਾਂ, ਉਹ ਦੁਨੀਆ ਮੋਬਾਈਲਾਂ ਖਾਧੀ। ਬਾਂਸਾ ਸਿੰਘਾ ਪਹਿਲਾਂ ਤੋੜ ਗੁਲਾਮੀ, ਫੇਰ ਮਿਲੂਗੀ, ਉਹ ਫੇਰ ਮਿਲੂਗੀ ਆਜ਼ਾਦੀ। ਰਾਜ ਲੁਟੇਰਿਆਂ ਦਾ, ਦੁਨੀਆ ਚੂੰਡ ਕੇ ਖਾਧੀ, ਰਾਜ ਲੁਟੇਰਿਆਂ ਦਾ, ਦੁਨੀਆ ਚੂੰਡ ਕੇ ਖਾਧੀ। ਉਹ ਹਰੀ ਕ੍ਰਾਂਤੀ ਆ ਗਈ, ਝੋਨਾ ਰੱਖ ਤੇ ਕਿਸਾਨ ਨੁਹਾ ਕੇ, ਕਈ ਤਾਂ ਜ਼ਮੀਨੋਂ ਬੇਘਰ ਹੋ ਗਏ, ਲੋਹਾ ਖੇਤ ਵਿੱਚ, ਉਹ ਲੋਹਾ ਖੇਤ ਵਿੱਚ ਵਾਹ ਕੇ, ਕਈ ਤਾਂ ਭਰਾਵੋ ਬਣ ਗਏ ਬਾਦਸ਼ਾਹ, ਵੇਖੀਂ ਨੱਟ ਤੇ ਨੀ ਢਿੰਬਰੀ ਲਾ ਕੇ। ਝੋਨਾ ਵੱਢ ਕੇ, ਉਹ ਝੋਨਾ ਵੱਢ ਕੇ ਮੰਡੀ ਪਹੁੰਚਾਤਾ, ਵੇਖੇ ਨਾ ਚੌਲ ਕਢਾ ਕੇ। ਬਾਬੇ ਦੀ ਮੱਸਿਆ ਨੂੰ ਆਪ ਧਰੇ ਮੁੱਲ ਲਿਆ ਕੇ, ਬਾਬੇ ਦੀ ਮੱਸਿਆ ਨੂੰ ਆਪ ਧਰੇ ਮੁੱਲ ਲਿਆ ਕੇ। ਹੋਏ ਉਦੋਂ ਚੌਲ ਚੰਗੇ ਲੱਗਦੇ, ਜਦੋਂ ਚਮਚਾ ਥਾਲੀ 'ਚ ਕੜੱਪ ਦੇਣ ਜਾਂਦਾ। ਜੇ ਝੋਨੇ ਦੀ ਦੱਸੀਏ ਮਿਹਨਤ, ਹਾਲ ਦੱਸਿਆ ਨੀ, ਉਹ ਹਾਲ ਦੱਸਿਆ ਨੀ ਜਾਂਦਾ। ਚੱਪਣੀ ਉੱਪਰ ਤਾਈਂ ਗਲ ਗਏ ਗੋਡੇ, ਮੱਛਰ ਚੂਕਣੇ ਖਾਂਦਾ। ਤੇਲ ਲਿਆਉਣਾ ਸੀ ਤੇ ਵੇਚਣਾ ਪੈ ਗਿਆ, ਉਹ ਵੇਚਣਾ ਪੈ ਗਿਆ ਟਾਂਡਾ। ਇੰਜਣ ਵਿਗੜ ਗਿਆ, ਮਸਾਂ ਭਾਲ ਕੇ ਮਿਸਤਰੀ ਲਿਆਂਦਾ। ਸੂਤ ਕਰਾਈ ਵਿੱਚ, ਉਹ ਸੂਤ ਕਰਾਈ ਵਿੱਚ ਲੈ ਗਿਆ ਮੁਰਗੀਆਂ, ਹੁਣ ਜਵਾਕ ਭਾਲਦੇ ਆਂਡਾ। ਮੁਗਲ ਅਲਮਾਰਿਆਂ ਵੇਚਾ ਸਾਈਕਲ, ਹੁਣ ਮੁੰਡਾ ਪੜ੍ਹਨ ਨੀ, ਉਹ ਮੁੰਡਾ ਪੜ੍ਹਨ ਨੀ ਜਾਂਦਾ। ਘਰ ਵਾਲੀ ਦੇ ਗਹਿਣੇ ਵੇਚ ਤੇ ਸਹੁਰੇ ਦਿੰਦੇ ਆ ਉਲਾਂਭਾ। ਲੋਟੂ ਕਰੇ, ਉਹ ਲੋਟੂ ਕਰੇ ਖਿਲਬਿਲੀਆਂ, ਕੰਮ ਵੱਛਰੂ ਬਰੋਬਰ ਢਾਂਦਾ। ਜੱਟ ਨੂੰ ਬਿਠਾ ਕੇ ਪੁੱਛਦੇ ਘਰਦੇ, ਕਿਹੜਾ ਝੋਨੇ ਵਿੱਚੋਂ ਫੋੜ, ਉਹ ਕਿਹੜਾ ਝੋਨੇ ਵਿੱਚੋਂ ਫੋੜ ਲਿਆਂਦਾ। ਐਦੂੰ ਚੰਗਾ ਰਹੇਗਾ ਹੋ ਜਾ ਜਥੇਬੰਦ, ਕਾਫਲਾ ਬਣਾ ਲਾ, ਉਹ ਕਾਫਲਾ ਬਣਾ ਲਾ ਸਾਂਝਾ। ਚੌਕੀਦਾਰਾਂ ਦਾ ਬੰਸਾ ਗਿੰਦਰ ਕਾ ਨਿੱਤ ਧਰਨਿਆਂ ਤੇ ਜਾਂਦਾ। ਉਹਦੇ ਸੱਗ, ਉਹ ਉਹਦੇ ਸੱਗ ਤੂੰ ਰਲ ਜਾ ਤੇ ਸ਼ਰਮ ਕਾਸ ਤੋਂ ਖਾਂਦਾ। ਹੱਕ ਤੇ ਲੜਦਿਆਂ ਨੂੰ ਮਿਲ ਸਾਰਾ ਕੁਛ ਜਾਂਦਾ, ਹੱਕ ਤੇ ਲੜਦਿਆਂ ਨੂੰ ਮਿਲ ਸਾਰਾ ਕੁਛ ਜਾਂਦਾ। ਓ ਮਜ਼ਦੂਰ ਕਿਸਾਨੋ ਸੁਣੋ ਧਿਆਨ ਨਾਲ, ਬੰਸਾ ਵਿਚਾਰਾ ਕਹਿੰਦਾ, ਉਹਨੂੰ ਨੀ ਗਰੀਬ ਦਿਸਦੇ ਜਿਹੜਾ ਜਾ ਕੌਂਸਲ ਵਿੱਚ, ਉਹ ਜਾ ਕੌਂਸਲ ਵਿੱਚ ਬਹਿੰਦਾ। BPL ਬੰਦ ਕਰ ਦੂੰ ਹੁਣ ਮੋਦੀ ਜਿਹਾ ਵੀ ਕਹਿੰਦਾ, ਸੈਂਟਰ ਬਿਆਨ ਕਰੇ ਤੇ ਮੈਂ ਖਰਚਾ ਨਹੀਂ ਸਹਿੰਦਾ। ਅਗਲੇ ਮਹੀਨੇ ਤੋਂ ਰਾਸ਼ਨ ਮਿਲੂਗਾ ਮਹਿੰਗਾ, ਅਗਲੇ ਮਹੀਨੇ ਤੋਂ ਰਾਸ਼ਨ ਮਿਲੂਗਾ ਮਹਿੰਗਾ। ਉਹ ਭੱਠਲ ਆਖਦੀ ਸੁਣ ਵੇ ਬਾਦਲਾ, ਕੋਈ ਕਰੀਏ ਗੱਲ ਸਾਂਝੀ। ਹੁਣ ਤੁਹਾਡਾ ਮੋਦੀ ਜਿਹਾ ਤੇ ਲੋਹੇ ਤੋਂ ਬਣਾ ਗਿਆ ਚਾਂਦੀ। BPL, ਉਹ BPL ਬੰਦ ਕਰਦਾ ਆ ਵੇ ਜਨਤਾ ਵਿਚਾਰੀ ਆਂਦੀ। ਮੈਨੂੰ ਤਾਂ ਐਂ ਲੱਗਦੀ ਜਾਣੀ ਦੋਹਾਂ ਦੀ ਪਤੀਲੀ, ਉਹ ਦੋਹਾਂ ਦੀ ਪਤੀਲੀ ਮਾਂਜੀ। ਬਾਦਲ ਟੱਪ ਉੱਠਿਆ, ਐ ਭੱਠਲੇ ਕਿਉਂ ਆਂਦੀ? ਬਾਦਲ ਟੱਪ ਉੱਠਿਆ, ਐ ਭੱਠਲੇ ਕਿਉਂ ਆਂਦੀ? ਉਹ ਬਾਦਲ ਕਹਿੰਦਾ ਸੁਣ ਨੀ ਭੱਠਲੇ, ਕਿਉਂ ਫਿਰਦੀ ਕਮਲਾਈ? ਕਾਮੇ ਲੋਕਾਂ ਨੇ ਏਕਾ ਕਰ ਲਿਆ, ਆਉਂਦੇ ਆ ਪੂਛ ਵੱਟ, ਉਹ ਆਉਂਦੇ ਆ ਪੂਛ ਵੱਟ ਪਾਈ। ਮੈਂ ਤਾਂ ਆਪਦਾ ਬੱਬਰ ਭਰ ਲਿਆ, ਛੱਲ ਲੋਕਾਂ ਦੀ, ਉਹ ਛੱਲ ਲੋਕਾਂ ਦੀ ਲਾਈ। ਤੂੰ ਪੁੱਛ ਕੈਪਟਨ ਨੂੰ, ਥੋਡੀ ਖੁਸ਼ਾਮਤ ਆਈ ਨੀ। ਹੁਣ ਪੁੱਛ ਕੈਪਟਨ ਨੂੰ, ਥੋਡੀ ਖੁਸ਼ਾਮਤ ਆਈ। ਉਹ ਕੈਪਟਨ ਕਹਿੰਦਾ ਸੁਣ ਓਏ ਬਾਦਲਾ, ਹਜੇ ਵੀ ਖੇਡਦਾ ਚਾਲੀ, ਨਾਲ ਤੂੰ ਲੋਕਾਂ ਦੀ ਖਾ ਗਿਆ ਪੈਲੀ, ਨਾਲ ਕਰ ਗਿਆ ਖਜ਼ਾਨਾ ਖਾਲੀ। ਰੋਟੀ ਮੰਗੇ, ਉਹ ਰੋਟੀ ਮੰਗੇ ਡਾਂਗ ਵਰਦੀ, ਚੰਡੀਗੜ੍ਹ ਤੂੰ ਬਣਾ ਲਿਆ ਮੁਹਾਲੀ। ਐਸ ਕਰਤੂਤਾਂ ਨਾਲ ਫਿਰ ਅੱਗੇ ਕਿਹੜਾ ਨਹਿਰ, ਉਹ ਅੱਗੇ ਕਿਹੜਾ ਨਹਿਰ ਚਲਾ ਲਈ। ਆ ਜੇ ਕਿਤੇ ਹੁਣ ਗੋਬਿੰਦ ਸਿੰਘ ਜੀ ਅਸਲੀ ਪੰਥ ਦਾ ਵਾਲੀ, ਵਿੱਚ ਘਰਾੜੇ ਪੀੜੇ ਥੋਨੂੰ ਮੁੱਢ ਤੋਂ ਫੜੇ ਓ, ਉਹ ਮੁੱਢ ਤੋਂ ਫੜੇ ਓ ਡਾਲੀ। ਖਾ ਗਏ ਲੋਕਾਂ ਨੂੰ ਬਣ ਕੇ ਧਰਮ ਦੇ ਮਾਲੀ, ਖਾ ਗਏ ਲੋਕਾਂ ਨੂੰ ਬਣ ਕੇ ਧਰਮ ਦੇ ਮਾਲੀ। ਉਹ ਬਾਦਲ ਕਹਿੰਦਾ ਸੁਣ ਕੈਪਟਨਾ, ਕੀਤਾ ਤੂੰ ਸਾਡੇ ਨਾਲ ਵਾਅਦਾ, 3500 ਕਰੋੜ ਦਾ ਕਰਕੇ ਘਪਲਾ ਇੱਕੇ ਪਲਾਂਝੇ, ਉਹ ਇੱਕੇ ਪਲਾਂਝੇ ਖਾਧਾ। ਬਹਿ ਕੇ ਦੱਸ ਕੁਰਸੀ ਤੇ, ਤੇ ਹੁਣ ਕੀ ਆਪਣਾ ਇਰਾਦਾ? ਪੁੱਛਦੇ, ਉਹ ਪੁੱਛਦੇ ਬੰਸੇ ਨੂੰ ਤੇ ਹੁਣ ਕੀ ਬਣੂਗਾ ਸਾਡਾ? ਬਾਦਲ ਕੈਪਟਨ ਨੇ ਬੰਨ੍ਹਤਾ ਗਰੀਬੋ ਸੁਹਾਗਾ, ਬਾਦਲ ਕੈਪਟਨ ਨੇ ਬੰਨ੍ਹਤਾ ਗਰੀਬੋ ਸੁਹਾਗਾ।
ਬਾਦਲ ਕੈਪਟਨ ਨੇ ਬੰਨ੍ਹਤਾ ਗਰੀਬੋ ਸੁਹਾਗਾ। ਹੋ ਜਿੱਥੇ ਲੋਕੀ ਸੱਚ ਤੇ ਲੜੇ, ਉੱਥੇ ਜ਼ੁਲਮ ਮਾਰਦਾ ਮੋਕਾਂ। ਕਾਲੇ ਜਿਹੇ ਕਾਨੂੰਨ ਰੁਕ ਗਏ ਜਦੋਂ ਏਕਾ ਕਰ ਲਿਆ ਲੋਕਾਂ। ਵੋਟ ਵਟੋਲੂ, ਉਹ ਵੋਟ ਵਟੋਲੂ ਲੀਡਰ ਕੰਬ ਗਏ ਜਿਵੇਂ ਜੁੱਤੀ ਤੇ ਕੰਬਦੀਆਂ ਨੋਕਾਂ। ਉੱਤੋਂ ਚਿੱਟੇ ਦੁੱਧ ਬਗਲੇ, ਵਿੱਚੋਂ ਤਵੇ ਨਾਲੋਂ ਕਾਲੀਆਂ, ਉਹ ਤਵੇ ਨਾਲੋਂ ਕਾਲੀਆਂ ਸੋਚਾਂ। ਰੋਡੀ ਪੁੱਛੋ ਬੰਸੇ ਤੋਂ ਜਿਹੜਾ ਸੱਚੀਆਂ ਕਰੇ ਰਿਪੋਰਟਾਂ। ਏਕਾ ਕਰ ਲੋ ਖਾਂ, ਸੁੱਤੇ ਜਗਾ ਲੋ ਲੋਕਾਂ, ਏਕਾ ਕਰ ਲੋ ਖਾਂ, ਸੁੱਤੇ ਜਗਾ ਲੋ ਲੋਕਾਂ। ਉਹ ਤੱਕੜੀ ਪੰਜੇ ਨੇ ਲੋਕ ਰਗੜ ਤੇ, ਹੁਣ ਛੱਡਦਾ ਨੀ ਝਾੜੂ, ਹੁਣ ਛੱਡਦਾ ਨੀ ਝਾੜੂ। ਦਾਲ ਤੇ ਆਟਾ ਮਿਲਦੇ ਮਹਿੰਗੇ, ਸਸਤੀ ਮਿਲਦੀ, ਉਹ ਸਸਤੀ ਮਿਲਦੀ ਦਾਰੂ। ਕੱਲ੍ਹ ਹੱਟੀ ਤੋਂ ਦੁੱਧ ਨੀ ਮਿਲਿਆ, ਚਾਹ ਪੀਣੀ ਪਈ ਮਾਰੂ। ਵੋਟਾਂ ਵੇਲੇ ਸੀ, ਉਹ ਵੋਟਾਂ ਵੇਲੇ ਸੀ ਕਰ ਗਿਆ ਵਾਅਦੇ, ਨੌਕਰੀ ਮਿਲੂ ਸਰਕਾਰੂ। ਰਲ ਗਿਆ ਮੋਦੀ ਨਾਲ, ਹੁਣ ਕੋਈ ਨਵਾਂ ਚੰਦ ਚਾੜੂ। ਰਲ ਗਿਆ ਮੋਦੀ ਨਾਲ, ਹੁਣ ਕੋਈ ਨਵਾਂ ਚੰਦ ਚਾੜੂ।